ਸ਼ਲੋਕ ਮਹੱਲਾ ਤੀਜਾ। ਜਿਨੀ ਨਾਮ ਵਿਸਾਰਿਆ ਕੂੜੇ ਕਹਿਣ ਕਹਨ, ਪੰਚ ਚੋਰ ਤਿਨਾ ਘਰ ਮੋਹਨ, ਹਉਮੈ ਅੰਦਰ ਸੰਨ।
ਜਿਨ੍ਹਾਂ ਨੇ ਨਾਮ ਵਿਸਾਰਿਆ ਹੋਇਆ ਨਾ, ਭੁੱਲੇ ਹੋਏ ਨੇ ਜਿਹੜੇ ਨਾਮ ਨੂੰ, ਝੂਠੀਆਂ ਗੱਲਾਂ ਕਰਦੇ ਨੇ। ਜੋ ਸੁਣਦੇ ਨੇ ਉਹ ਵੀ ਝੂਠ ਹੈ, ਜੋ ਕਹਿੰਦੇ ਨੇ ਉਹ ਵੀ ਝੂਠ ਹੈ। ਉਹਨਾਂ ਦੀਆਂ ਸਾਰੀਆਂ ਕਹਿਣ ਕਹਾਉਣ ਦੀਆਂ ਗੱਲਾਂ ਸਭ ਝੂਠੀਆਂ ਨੇ। ਪੰਜ ਚੋਰ ਤਿਨਾ ਘਰ ਮੋਹਨ, ਪੰਜ ਚੋਰ ਉਹਨਾਂ ਦੇ ਘਰ ਨੂੰ ਮੁੱਸਣ ਲੱਗੇ ਹੋਏ ਨੇ, ਮੋਹਨ ਚਰਾਉਣ ਲੱਗੇ ਹੋਏ ਨੇ। ਹਉਮੈ ਅੰਦਰ ਸੰਨ, ਹਉਮੈ ਹੈ ਜਿਹੜੀ ਉਹਨਾਂ ਦੀ, ਉਹਦੇ ਅੰਦਰ ਇਹ ਸੰਨ ਹੈ। ਹਉਮੈ ਵਿੱਚ ਦੀ ਉਹ ਨਿਕਲੀ ਜਾ, ਹਉਮੈ ਵਾਲੇ ਦਰਵਾਜ਼ੇ 'ਚ ਹੀ ਸਭ ਕੁਝ ਨਿਕਲੀ ਜਾਂਦਾ। ਹਉਮੈ ਵਾਲੇ ਦਰਵਾਜ਼ੇ 'ਚ ਹੀ ਸਭ ਭਗਤੀ, ਜਪ ਤਪ ਪੂਜਾ ਸਭ ਨਿਕਲੀ ਜਾਂਦਾ, ਦਾਨ ਪੁੰਨ ਸਭ ਖਤਮ ਹੋਈ ਜਾਂਦਾ, ਸੰਨ ਹੈ। ਹਾਂਜੀ।
ਸਾਕਤ ਮੁੱਠੇ ਦੁਰਮਤੀ ਹਰ ਰਸ ਨਾ ਜਾਣਨ, ਜਿਨੀ ਅੰਮ੍ਰਿਤ ਭਰਮ ਲੁਟਾਇਆ, ਬਿਖ ਸਿਉ ਰਚੈ ਰਚੰਨ।
ਸਾਕਤ ਜਿਹੜੇ ਨੇ ਉਹ ਵੀ ਠੱਗੇ ਗਏ, ਮੁੱਠੇ ਗਏ, ਦੁਰਮਤੀ ਦੁਰਮਤ ਕਰਕੇ ਉਹਨਾਂ ਦੀ ਮੱਤ ਦੂਰ ਲਿਜਾਣ ਵਾਲੀ ਹੈ। ਸਾਕਤਾਂ ਵਾਲੀ ਮੱਤ ਉਹਨਾਂ ਕੋ। ਹਰ ਰਸ ਨਾ ਜਾਣੇਨ, ਹਰ ਰਸ ਨੂੰ ਜਾਣਦੇ ਨਹੀਂ, ਇਸ ਕਰਕੇ ਮੁੱਠੇ ਹੋਏ ਨੇ। ਜਿਨ ਅੰਮ੍ਰਿਤ ਭਰਮ ਲੁਟਾਇਆ ਬਿਖ ਸਿਉ ਰਚੈ ਰਚਨ, ਜਿਨ੍ਹਾਂ ਨੇ ਅੰਮ੍ਰਿਤ ਨੂੰ ਲੁਟਾਤਾ ਨਾ, ਸਾਂਭਿਆ ਨਹੀਂ, ਉਹ ਹੁਣ ਜ਼ਹਿਰ ਨਾਲ ਰਚੇ ਬਚੇ ਹੋਏ ਨੇ। ਅੰਮ੍ਰਿਤ ਤਾਂ ਸਾਂਭਿਆ ਨਹੀਂ, ਜ਼ਹਿਰ ਨਾਲ ਖੇਲਦੇ ਨੇ, ਮਾਇਆ ਨਾਲ ਖੇਲ, ਅੰਮ੍ਰਿਤ ਛੱਡਦਾ, ਅੰਮ੍ਰਿਤ ਛਾੜ ਬਿਖੇ ਬਿਖ ਖਾਈ। ਹਾਂਜੀ
ਠੀਕ ਹੈ ਜੀ, ਭਰਮ ਨੇ ਅੰਮ੍ਰਿਤ ਲੁੱਟ ਲਿਆ ਹੈ ਜੀ।
ਹਾਂਜੀ।
ਦੁਸ਼ਟਾਂ ਸੇਤੀ ਪਿਰਹੜੀ ਜਨ ਸਿਉ ਵਾਦ ਕਰਨ, Nanak ਸਾਕਤ ਨਰਕ ਮਹਿ ਜਮ ਬੱਧੇ ਦੁਖ ਸਹਨ।
ਹਾਂ, ਦੁਸ਼ਟਾਂ ਸੇਤੀ ਪਿਰਹੜੀ, ਦੁਸ਼ਟਾਂ ਦੇ ਨਾਲ ਤਾਂ ਪ੍ਰੇਮ ਹੈ ਬੜਾ ਪਾਇਆ ਹੋਇਆ। ਜਨ ਸਿਉ ਵਾਦ ਕਰਨ, ਜਿਹੜੇ ਗੁਰਮੁਖ ਨੇ ਉਹਨਾਂ ਨਾਲ ਵਾਦ ਵਿਵਾਦ, ਗੁਰਸਿੱਖਾਂ ਨਾਲ ਵੈਰ ਕਰਦੇ ਨੇ। Nanak ਸਾਕਤ ਨਰਕ ਮਹਿ ਜਮ ਬੱਧੇ ਦੁੱਖ ਸਹਨ, ਐਸੇ ਸਾਕਤ Nanak ਕਹਿੰਦਾ ਨਰਕ ਦੇ ਵਿੱਚ ਬੱਧੇ ਹੋਏ ਦੁੱਖ ਸਹਿੰਦੇ ਰਹਿੰਦੇ ਨੇ, ਜਮ ਦੇ ਜਾਲ 'ਚ ਫਸੇ ਦੁੱਖ ਸਹਿੰਦੇ ਰਹਿੰਦੇ ਨੇ। ਹਾਂਜੀ।
ਪਇਐ ਕਿਰਤ ਕਮਾਵਦੇ ਜਿਵ ਰਾਖੈ ਤਿਵੇਂ ਰਹਨ।
ਕਿਰਤ ਕਰਦੇ ਫਿਰਦੇ ਨੇ, ਜਿਵੇਂ ਤੂੰ ਰੱਖਿਆ ਹੋਏ ਰਹਿੰਦੇ ਨੇ, ਕਿਰਤ ਕਰਦੇ ਫਿਰਦੇ ਨੇ ਵਿਚਾਰੇ, ਤਿੰਨ ਲੋਕ ਭਟਕਦੇ ਫਿਰੀ ਜਾਂਦੇ ਨੇ। ਹਾਂਜੀ।
ਮਹੱਲਾ ਤੀਜਾ। ਜਿਨੀ ਸਤਿਗੁਰ ਸੇਵਿਆ ਤਾਣ ਨਿਤਾਣੇ ਤਿਸ, ਸਾਸ ਗਿਰਾਸ ਸਦਾ ਮਨ ਵਸੈ, ਜਮ ਜੋਹ ਨ ਸਕੈ ਤਿਸ।
ਜਿਨ੍ਹਾਂ ਨੇ ਸਤਿਗੁਰ ਦੀ ਸੇਵਾ ਕੀਤੀ ਹੈ ਨਾ, ਉਹ ਤਾਣ ਹੁੰਦੇ ਹੋਏ ਵੀ ਨਿਤਾਣੇ ਨੇ।
ਤਾਣ ਹੁੰਦੇ ਹੋਏ ਵੀ ਨਿਤਾਣੇ ਬਣ ਕੇ ਰਹਿੰਦੇ ਨੇ। ਸਾਸ ਸਦਾ ਮਨ ਵਸੈ, ਜਿਨ੍ਹਾਂ ਨੇ ਸਾਸ ਗਰਾਸ ਨਹੀਂ ਨਾ ਵਸਾਰਿਆ, ਉਧਰ ਤਾਂ ਜਮ ਝਾਕ ਵੀ ਨਹੀਂ ਸਕਦਾ ਕਿਸੇ ਵੇਲੇ, ਜਮ ਉਧਰਲਾ ਖਿਆਲ ਵੀ ਨਹੀਂ ਕਰ ਸਕਦਾ, ਉਧਰ ਝਾਕ ਵੀ ਨਹੀਂ ਸਕਦਾ। ਹਾਂਜੀ।
ਹਿਰਦੈ ਹਰ ਹਰ ਨਾਮ ਰਸ, ਕਮਲਾ ਸੇਵਕ ਤਿਸ, ਹਰ ਦਾਸਾਂ ਕਾ ਦਾਸ ਹੋਏ, ਪਰਮ ਪਦਾਰਥ ਤਿਸ।
ਹਿਰਦੇ ਦੇ ਵਿੱਚ ਉਹਨਾਂ ਦੇ ਹਰ ਹਰ ਦਾ ਰਸ, ਨਾਮ ਰਸ ਹੈ, ਹਰ ਨਾਮ ਰਸ ਹਿਰਦੇ ਵਿੱਚ ਭਰਪੂਰ ਹੈ। ਕਬਲਾ ਸੇਵਕ ਤਿਸ, ਕਬਲਾ ਜਿਹੜੀ ਹੈ ਵਿਵੇਕ ਬੁੱਧੀ ਹੈ ਜਿਹੜੀ, ਉਹਨਾਂ ਦੀ ਸੇਵਕ ਹੈ, ਉੱਥੇ ਜੁੜੀ ਰਹਿੰਦੀ ਹੈ, ਰਸ ਲੈਂਦੀ ਰਹਿੰਦੀ ਹੈ। ਕਮਲ ਦੇ ਵਿੱਚ ਰਹਿਣ ਵਾਲੀ ਕਰਕੇ ਕਬਲਾ ਹੈ। ਹੁਣ ਤ੍ਰਿਕੁਟੀ ਛੱਡਤੀ ਇਸ ਬੁੱਧੀ ਨੇ, ਕਮਲ ਦੇ ਫੁੱਲ 'ਚ ਰਹਿੰਦ ਨਿਵਾਸ ਕਰਦੀ ਹੈ ਮੱਖੀ, ਇਹ ਕਬਲਾ ਹੈ। ਸੇਵਕ ਤਿਸ ਹਰ ਦਾਸਾਂ ਕਾ ਦਾਸ ਹੋਏ ਪਰਮ ਪਦਾਰਥ ਤਿਸ, ਜਿਹੜਾ ਹਰ ਕੇ ਦਾਸਾਂ ਦਾ ਦਾਸ ਹੋ ਜਾਂਦਾ ਉਹ ਪਰਮ ਪਦਾਰਥ ਦਾ ਮਾਲਕ ਹੈ। ਪਰਮ ਪਦਾਰਥ ਤਾਂ ਹੁੰਦਾ ਹੀ ਉਹਦੇ ਵਾਸਤੇ ਹੈ, ਜਿਹੜਾ ਹਰ ਕੇ ਦਾਸਾਂ ਦਾ ਦਾਸ ਹੈ ਉਹਦੇ ਵਾਸਤੇ ਤਾਂ ਪਰਮ ਪਦਾਰਥ ਹੁੰਦਾ ਹੀ ਹੈ, ਹੋਰ ਕਿਸੇ ਵਾਸਤੇ ਨਹੀਂ। ਪਰਮ ਪਦਾਰਥ ਉਹਦੇ ਵਾਸਤੇ ਹੀ ਹੁੰਦਾ ਹੈ, ਉਹਨੂੰ ਜਦੇ ਹੀ ਪ੍ਰਾਪਤ ਹੋ ਜਾਂਦਾ। ਹਾਂਜੀ।
Nanak ਮਨ ਤਨ ਜਿਸ ਪ੍ਰਭ ਵਸੈ, ਹਉ ਸਦ ਕੁਰਬਾਣੈ ਤਿਸ, ਜਿਨ ਕੋ ਪੂਰਬ ਲਿਖਿਆ, ਰਸ ਸੰਤ ਜਨਾ ਸਿਉ ਤਿਸ।
ਜਿਹੜੇ ਪ੍ਰਭ ਦੇ ਚਰਨਾਂ 'ਚ ਮੇਰਾ ਮਨ ਤਨ ਵਸਦਾ ਹੈ, ਮੈਂ ਉਹਦੇ ਕੁਰਬਾਨੇ ਆ, ਉਹ ਕੁਰਬਾਨੇ ਤਿਸ ਜਿਨ ਕੋ ਪੂਰਬ ਲਿਖਿਆ ਰਸ ਸੰਤ ਜਨਾ ਸਿਉ ਤਿਸ, ਜਿਨ੍ਹਾਂ ਨੇ ਪਹਿਲਾਂ ਮੰਨ ਕੇ ਚੱਲੇ ਸੀ ਵੀ ਅਸੀਂ ਉੱਥੇ ਪਹੁੰਚਣਾ ਹੈ, ਇਹ ਅਵਸਥਾ ਨੂੰ ਪ੍ਰਾਪਤ ਕਰਨਾ ਹੈ। ਜਿਨ ਕੋ ਪੂਰਬ ਲਿਖਿਆ ਰਸ ਸੰਤ ਜਨਾ ਕੋ ਤਿਸ, ਉਹਨਾਂ ਸੰਤ ਜਨਾਂ ਨੂੰ ਉਹ ਨਾਮ ਦਾ ਰਸ ਮਿਲ ਜਾਂਦਾ ਹੈ, ਉਹ ਨਾਮ ਰਸ ਤੱਕ ਪਹੁੰਚ ਜਾਂਦੇ ਨੇ। ਹਾਂਜੀ।
ਪੌੜੀ। ਜੋ ਬੋਲੇ ਪੂਰਾ ਸਤਿਗੁਰੂ, ਸੋ ਪਰਮੇਸ਼ਰ ਸੁਣਿਆ, ਸੋਈ ਵਰਤਿਆ ਜਗਤ ਮੈਂ, ਘਟ ਘਟ ਮੁਖ ਭਣਿਆ।
ਜੋ ਬੋਲੇ ਪੂਰਾ ਸਤਿਗੁਰੂ, ਜਿਹੜਾ ਪੂਰਾ ਸਤਿਗੁਰੂ ਜੋ ਬੋਲਦਾ ਸੋ ਪਰਮੇਸ਼ਰ ਸੁਣਿਆ, ਉਹ ਸੁਣਿਆ ਪਰਮੇਸ਼ਰ ਨੇ ਵੀ ਹੈ, ਉਹਨਾਂ ਨੇ ਪਰਮੇਸ਼ਰ ਤੋਂ ਸੁਣ ਕੇ ਬੋਲਿਆ। ਸੋ ਪਰਮੇਸ਼ਰ ਸੁਣਿਆ, ਜੋ ਬੋਲਿਆ ਹੈ ਸੋਈ ਪਰਮੇਸ਼ਰ ਤੋਂ ਸੁਣਿਆ ਹੈ ਉਹਨਾਂ ਨੇ।
ਸਤਿਗੁਰੂ ਤੇ ਪਰਮੇਸ਼ਰ ਇੱਕੇ ਚੀਜ਼ ਨਹੀਂ ਹੈ?
ਹਾਂ, ਪੂਰਾ ਸਤਿਗੁਰੂ ਜੋ ਬੋਲਿਆ
ਹਾਂਜੀ, ਤਾਂ ਉਹੀ ਪਰਮੇਸ਼ਰ ਸਰੂਪ ਤਾਂ ਉਹੀ ਹੈ ਨਾ।
ਤਾਂ ਸਰੀਰ ਦਾ ਖਿਆਲ ਲਾ ਕੇ ਬੋਲੋਗੇ ਫਿਰ ਤਾਂ ਪੂਰਾ ਸਤਿਗੁਰ ਕਹੋਗੇ।
ਅੱਛਾ ਜੀ।
ਜੇ ਸ਼ਬਦ ਦੇ ਵਿੱਚ ਸਮਾ ਕੇ ਬੋਲਦਾ Nanak, ਫਿਰ ਤਾਂ ਸਤਿਗੁਰੂ ਹੀ ਹੈ Nanak.
ਹਾਂਜੀ, ਫਿਰ ਸਤਿਗੁਰੂ ਹੀ ਬੋਲ ਰਿਹਾ।
ਮੈਂ ਮਾਸਟਰ ਪੜ੍ਹਾਉਂਦਾ, ਪੜ੍ਹਾ ਕੇ ਫਿਰ ਟੀਚਰ ਉਹ ਤੇ ਸੁਣਦਾ, ਦੱਸ ਵੀ ਕੀ ਬੋਲਣਾ, ਐ ਸੁਣਿਆ ਫਿਰ ਬੋਲਿਆ।
ਠੀਕ ਹੈ ਜੀ। ਸੋਈ ਵਰਤਿਆ ਜਗਤ ਮੈਂ, ਘਟ ਘਟ ਮੁਖ ਭਣਿਆ।
ਹਾਂ, ਆ ਦੇਖੋ ਜੋ ਬੋਲਿਆ ਉਹੀ ਵਰਤਿਆ। ਇਹਦਾ ਮਤਲਬ ਹੈ ਜੋ Nanak ਨੇ ਬੋਲਿਆ ਉਹੀ ਵਰਤਿਆ, ਕਿਉਂਕਿ ਪਰਮੇਸ਼ਰ ਨੇ ਸੁਣ ਲਿਆ ਸੀ ਇਹ ਵਰਤਾਰਾ ਵਰਤਣਾ, ਕਿਤੇ ਗਲਤ ਵਰਤਣਾ ਕੁਝ ਕਹਿ ਦੀ ਵਰਤ ਜਾਵੇ, ਕੁਝ ਹੋਰ ਤੂੰ ਕਹੇ, ਕੁਝ ਹੋਰ ਤੂੰ ਕਹਿ ਦੇਵੇਂ, ਗਲਤ ਗਲਤ ਵਰਤ ਜਾਵੇ। ਸੋਈ ਵਰਤਿਆ ਜਗਤ ਮੈਂ, ਜੋ Nanak ਨੇ ਬੋਲਿਆ ਉਹੀ ਵਰਤਿਆ ਜਗਤ ਵਿੱਚ, ਕਿਉਂਕਿ Nanak ਨੇ Guru ਦੀ ਸੈਂਸ ਵਿੱਚ ਹੁਣ ਬੋਲਿਆ, ਆਪਣੇ ਥੋਂ ਬੁਲਾਇਆ ਹੁਣ ਉਹਨੇ, Guru ਨੇ, ਪਰਮੇਸ਼ਰ ਨੇ Nanak ਨੂੰ, ਵੀ ਜੋ ਤੂੰ ਬੋਲਦਾ ਉਹੀ ਵਰਤਣਾ, ਪਹਿਲਾਂ ਧਿਆਨ ਮੇਰਾ ਵੀ ਹੈ ਤੇਰੇ 'ਚ, ਕਦੇ ਗਲਤ ਨਾ ਬੋਲਦੀ। ਸੁਣ ਕੇ ਤਾਂ ਬੁਲਾਇਆ, ਤਾਂ ਵਰਤਿਆ ਉਹ। ਹਾਂਜੀ,
ਸੋਈ ਵਰਤਿਆ ਜਗਤ ਮੈਂ ਘਟ ਘਟ ਮੁਖ ਭਣਿਆ।
ਸਾਰਿਆਂ ਦੇ ਹਿਰਦਿਆਂ ਸੁਣਿਆ ਘੱਟ ਘੱਟ। ਹਾਂਜੀ,
ਬਹੁਤ ਵਡਿਆਈਆਂ ਸਾਹਿਬੈ ਨਹਿ ਜਾਈ ਗਣੀਆਂ। ਸੱਚ ਸਹਿਜ ਆਨੰਦ ਸਤਿਗੁਰੂ ਪਾਸ ਸੱਚੀ ਗੁਰਮਣੀਆਂ।
ਉਹ ਪਰਮੇਸ਼ਰ ਦੀਆਂ ਵਡਿਆਈਆਂ ਬਹੁਤ ਵੱਡੀਆਂ ਨੇ, ਆਦਮੀ ਤੇ ਹੀ ਹੁਕਮ ਕਰਾਤਾ ਸਾਰੀ ਸ੍ਰਿਸ਼ਟੀ ਨੂੰ। ਦੇਖੋ ਕਿੱਡੀ ਵਡਿਆਈ ਹੈ, Nanak ਤੇ ਹੀ ਬੁਲਾਤਾ ਜੋ ਆਪ ਬੋਲਣਾ ਸੀ, ਔਰ ਉਹੀ ਵਰਤ ਗਿਆ ਸੰਸਾਰ 'ਚ। ਐਡੀ ਵੱਡੀ ਵਡਿਆਈ ਹੈ ਉਹਦੀ। ਨਾ ਨਾ ਹੀ ਗਣੀਆਂ, ਇਹ ਨਹੀਂ ਗਣੀਆਂ ਜਾ ਸਕਦੀਆਂ, ਗਿਣਤੀ ਮਿਣਤੀ ਤੋਂ ਬਾਹਰ ਦੀਆਂ ਵਡਿਆਈਆਂ ਨੇ। ਇੱਕ ਆਦਮੀ ਤੋਂ ਹੀ ਐਸੀ ਗੱਲ ਕਹਾਤੀ, ਉਹ ਤੋਂ ਹੀ ਹੁਕਮ ਦਵਾਤਾ ਸਾਰੀ ਸ੍ਰਿਸ਼ਟੀ ਨੂੰ, ਔਰ ਉਹੀ ਵਰਤ ਗਿਆ ਸਾਰਾ। ਇਹ ਵਡਿਆਈਆਂ ਸਾਹਿਬ ਦੀਆਂ ਨੇ। ਸੱਚ ਸਹਿਜ ਆਨੰਦ ਸਤਿਗੁਰੂ ਪਾਸ ਸੱਚੀ ਗੁਰਮਣੀਆਂ। ਸੱਚ ਸਹਿਜ ਆਨੰਦ ਸਭ ਕੁਝ ਸਤਿਗੁਰੂ ਪਾਸ ਹੈ, ਉਹਨੂੰ ਇਹ ਦੇਤਾ। ਸੱਚੀ ਗੁਰਮਣੀਆਂ, ਆ ਮਣੀਆਂ ਨੇ ਜਿਹੜੀਆਂ ਸੱਚੀਆਂ ਨੇ, ਸਾਰੀਆਂ ਗੁਣ ਸੱਚੇ ਨੇ, ਸਾਰੇ ਗਹਿਣੇ ਸੱਚੇ ਨੇ, ਸਭ ਕੁਝ ਇਹ ਦੇਤਾ, ਆਪਣੇ ਕੋਲ ਰੱਖਿਆ ਹੀ ਕੁਝ ਨਹੀਂ। ਹਾਂਜੀ,
ਕਹਿੰਦਾ ਬਾਬਾ ਵੀ ਸਤਿਗੁਰ ਕੋਲ ਜੋ ਸੀ ਉਹ ਸਾਰਾ ਗਿਆਨ ਹੁਣ ਗੁਰ ਨੂੰ ਦੇ ਦਿੱਤਾ ਹੈ ਜੀ।
ਹਾਂ, ਗੁਰਦੇਵ ਨੂੰ ਦੇਤਾ, ਸਾਰੀਆਂ ਸ਼ਕਤੀਆਂ ਦੇਤੀਆਂ,
ਠੀਕ ਹੈ। ਤੇ ਮਣੀ,
ਜਿਹਨੇ ਗੁਣ ਸੀ ਸਭ ਦੇਤੇ।
ਠੀਕ ਹੈ ਜੀ। Nanak ਸੰਤ ਸਵਾਰੇ ਪਾਰ ਬ੍ਰਹਮ ਸੱਚੇ ਸਿਉ ਬਣੀਆਂ।
ਜਿਨ੍ਹਾਂ ਦੀਆਂ ਸੱਚੇ ਨਾਲ ਬਣ ਜਾਂਦੀ ਹੈ ਨਾ, ਸੱਚੇ ਨਾਲ ਜਿਹੜੇ ਦਾ ਸੁਭਾਅ ਇੱਕ ਹੋ ਜਾ, ਇੱਕ ਮਿੱਕ ਹੋ ਜਾਂਦਾ, ਉਹਨਾਂ ਨੂੰ ਫਿਰ ਪਾਰ ਬ੍ਰਹਮ ਸਮਾਰਦਾ, ਇਸ ਤਰੀਕੇ ਨਾਲ ਸਮਾਰਦਾ, ਸਭ ਕੁਝ ਉਹਨਾਂ ਤੇ ਢੋਲ ਦਿੰਦਾ, ਸਭ ਕੁਝ ਉਹਨਾਂ ਤੇ ਨਿਛਾਵਰ ਕਰ ਦਿੰਦਾ ਆਪਣਾ।
ਠੀਕ ਹੈ ਜੀ। ਸੰਤ ਚਿੱਤ ਹੋ ਗਿਆ ਜੀ। ਸੰਤ ਸਵਾਰੇ ਪਾਰ ਪਾਰ ਬ੍ਰਹਮ ਨੇ ਸੰਤਾਂ ਨੂੰ ਸਵਾਰਤਾ ਹੈ ਜੀ।
ਸਵਾਰਦਾ ਸਾਰਾ ਕੁਝ ਜੋ ਕੋਲ ਹੁੰਦਾ, ਸਾਰੇ ਹੀ ਉਹਨਾਂ ਨੂੰ ਉਹਨਾਂ ਤੇ ਨਿਛਾਵਰ ਕਰ ਦਿੰਦਾ, ਕੁਝ ਨਹੀਂ ਕੋਲ ਰੱਖਦਾ ਆਪਣੇ।
ਠੀਕ ਹੈ ਜੀ। ਸੱਚੇ ਸਿਉ ਬਣੀਆਂ, ਉਹਨਾਂ ਨੇ ਫਿਰ ਸੱਚੇ ਨਾਲ ਬਣਿਆਈ ਸੀ ਪਹਿਲਾਂ ਤਾਂ ਹੈ ਜੀ।
ਸੱਚੇ ਨਾਲ ਤਾਂ ਬਣੀ ਪਹਿਲਾਂ ਦੀ ਹੋਈ ਹੈ, ਜਿਹਦੇ ਨਾਲ ਬਣ ਜਵੇ ਉਹਦੇ ਤੇ ਸਮਾਰਦਾ। ਭਰੋਸਾ ਪਹਿਲਾਂ ਜਿੱਤਿਆ ਜਾਂਦਾ, ਨਿਛਾਵਰ ਬਾਅਦ ਚ ਹੁੰਦਾ।
ਠੀਕ ਹੈ ਜੀ। ਇੱਥੇ ਬਾਰ੍ਹਵੀਂ ਪੌੜੀ ਦੀ ਸਮਾਪਤੀ ਹੈ ਜੀ।